pakistan ਦੇ ਵਿੱਚ ਜਿਵੇਂ ਕਹਿੰਦੇ ਕਿ pakistan ਦੇ ਤੇ ਭਾਰਤ ਦਾ ਮੁਕਾਬਲਾ ਹਮੇਸ਼ਾ ਚੱਲਦਾ ਹੀ ਰਹਿੰਦਾ, ਕਿਉਂਕਿ ਕ੍ਰਿਕਟ ਦੀ ਆਪਾਂ ਗੱਲ ਕਰ ਰਹੇ ਸੀ, ਟੀ ਟਵੰਟੀ ਕ੍ਰਿਕਟ ਤੇ ਜਾਂ ਖੇਡਾਂ ਦੇ ਵਿੱਚ ਅਕਸਰ ਆਪਾਂ ਮੁਕਾਬਲਾ ਦੇਖਿਆ, ਪਰ ਹੁਣ ਕਹਿੰਦੇ ਕਿ ਭਾਰਤ ਦੇ pakistan ਦਾ ਜਿਹੜਾ ਇੱਕ ਮੁਕਾਬਲਾ ਹੋਰ ਵੀ ਸੀ, ਉਹਦੇ ਵਿੱਚ pakistan ਐਤਕੀ ਨੰਬਰ ਲੈ ਗਿਆ। ਅਕਸਰ ਭਾਰਤ ਨੂੰ ਆਪਾਂ ਜਿਤਾ ਜਤੂ ਲੈਂਦੇ ਸੀ ਖਿੱਚ ਧੂ ਕਰਕੇ, pakistan ਐਤਕੀ ਨੰਬਰ ਲੈ ਗਿਆ। ਪਰ ਇਹ ਕੀ ਮਸਲਾ ਹੈ ਜੀ, ਕਾਹਦੇ ਵਿੱਚ pakistan ਨੰਬਰ ਲੈ ਗਿਆ ਇਸ ਵਾਰੀ?
ਜੀ ਦੇਖੋ, ਗੱਲ ਇਹ ਆ ਕਿ pakistan ਜਿਹੜਾ ਨੰਬਰ ਲੈ ਗਿਆ, ਉਹ ਲੈ ਗਿਆ basmati 'ਚ।
ਜੀ।
basmati ਦੇ ਵਿੱਚ ਉਹਦੀ ਕਮਾਈ ਜਿਹੜੀ ਆ ਉਹ ਤਰੇਹਠ ਫੀਸਦ ਵੱਧ ਗਈ ਆ।
ਹੂੰ
ਜੇ ਅੰਕੜਿਆਂ ਦੇ ਲਿਹਾਜ਼ ਨਾਲ ਮੈਂ ਕੁਛ ਅੰਕੜੇ ਕੱਢ ਕੇ ਲਿਆਇਆ ਸੀਗਾ ਕਿ ਪਿਛਲੇ ਸਾਲ ਉਹਨਾਂ ਨੇ ਢਾਈ ਅਰਬ ਡਾਲਰ ਦਾ basmati ਚੌਲ ਜਿਹੜਾ ਉਹ ਵੇਚ ਦਿੱਤਾ ਤੇ ਸਵਾ ਦੋ ਅਰਬ ਡਾਲਰ ਦਾ Export ਇਸ ਸਾਲ, ਯਾਨੀ ਚੌਂਹਠ ਫੀਸਦ ਦੇ ਇਜ਼ਾਫੇ ਨਾਲ ਉਹਨਾਂ ਨੇ ਕਰਤਾ ਹੈ।
ਹੂੰ ਇਸ ਸਾਲ ਵੀ।
ਜੀ ਸਾਹਿਬ, ਤਾਂ ਗੱਲ ਇਹ ਆ ਕਿ ਇਹਦਾ ਮਤਲਬ ਇਹ ਆ ਕਿ ਜੋ ਮੋਦੀ ਸਰਕਾਰ ਨੇ ਫੈਸਲਾ ਲਿਆ, ਉਹਦਾ ਫਾਇਦਾ pakistan ਚੁੱਕ ਰਿਹਾ।
ਜੀ। ਜੀ।
ਯਾਨੀ ਮੈਂ ਸਿੱਧੇ ਸ਼ਬਦਾਂ 'ਚ ਕਹਾਂ ਕਿ ਐਂਟੀ pakistan ਨੈਰੇਟਿਵ ਸਿਰਜਣ ਵਾਲੇ ਅੱਜ ਕਿਵੇਂ pakistan ਦਾ ਫਾਇਦਾ ਕਰ ਰਹੇ ਨੇ।
ਹੂੰ
ਸ਼ਾਇਦ ਇਹ ਮੀਆਂ ਦੀ ਹਵੇਲੀ 'ਚ ਜਾ ਕੇ ਜੋ ਇਹਨਾਂ ਨੇ ਬਿਰਿਆਨੀ ਖਾਧੀ ਸੀ, ਉਹਦਾ ਮੁੱਲ ਚੁਕਾ ਰਹੇ ਨੇ।
ਜੀ, ਉਹਦਾ ਅਸਰ ਜੀ।
ਇਹ ਇਹ ਤੁਹਾਨੂੰ ਤਾਂ ਹੀ ਤਾਂ ਮੈਂ ਕਹਿੰਦਾ ਕਿ ਯਾਰ ਕਿਸੇ ਦੇ ਭਗਤ ਨਾ ਬਣੋ, ਨਾ ਬਣੋ।
ਹੂੰ ਬਿਲਕੁਲ।
ਇਹ ਤੁਹਾਨੂੰ ਦੇਸ਼ ਪ੍ਰੇਮ 'ਚ ਉਲਝਾ ਕੇ ਨਾ ਆਪਦਾ ਪ੍ਰੇਮ ਨਿਭਾ ਜਾਂਦੇ ਨੇ।
ਹੂੰ ਜੀ ਜੀ।
ਹੁਣ ਦੇਖੋ, ਸਾਨੂੰ ਕਹਿ ਲਓ ਕਿ pakistan ਦੇ ਨਾਲ ਕਿੱਦਾਂ ਦਾ ਵਤੀਰਾ ਦਿਖਾ ਰਹੇ ਨੇ, ਆਪ ਕਿੱਦਾਂ ਦਾ ਕਰ ਰਹੇ ਆ।
ਹੂੰ ਜੀ।
ਇਹਨਾਂ ਨੇ ਸਾਢੇ ਨੌ ਸੌ ਡਾਲਰ Export ਰੇਟ ਕਰ ਦਿੱਤਾ, ਸਾਡਾ ਵਪਾਰੀ ਪਿੱਛੇ ਆ ਗਿਆ।
ਜੀ।
ਉਹ ਕਹਿੰਦਾ ਯਾਰ pakistan ਵਾਲਾ ਸਾਢੇ ਪੰਜ ਸੌ ਚੌਲ ਉੱਥੇ ਜਾਈ ਜਾਂਦਾ।
ਹੂੰ ਹੂੰ
ਕੁਆਲਿਟੀ ਦਾ ਜਿਹੜਾ ਸਭ ਕਹਿ ਰਹੇ ਨਾ, ਇਹ ਕਰ ਰਹੇ ਨੇ ਕਿ ਬਈ ਕੁਆਲਿਟੀ ਦਾ ਫਰਕ ਹੈ, ਕੁਆਲਿਟੀ ਸਾਡੀ ਵੀ ਉੱਚ ਦਰਜੇ ਦੀ ਆ, ਕਿਉਂਕਿ ਇਲਾਕਾ ਤੇ ਇੱਕੋ ਹੈ ਨਾ।
ਜੀ।
ਇਹ ਦੁਨੀਆ ਦੇ ਸਾਰੇ ਇਲਾਕਿਆਂ 'ਚ ਤਾਂ ਚੌਲ ਹੁੰਦਾ ਹੀ ਨਹੀਂ।
ਹੂੰ ਬਿਲਕੁਲ। ਹੂੰ ਹੂੰ ਇੱਥੇ ਹੀ ਤਾਂ ਹੁੰਦਾ ਬਿਲਕੁਲ।
ਇਹਦਾ ਤਾਂ ਇਹਦਾ ਤਾਂ ਜੀ ਆਈ ਟੈਗ ਆ ਸਾਡੇ ਕੋਲ, ਜੀ ਆਈ ਟੈਗ ਹੈ।
ਜੀ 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 ਜੀ।
ਇਹ ਇਸ ਇਲਾਕੇ 'ਚ ਹੀ ਕਹਿ ਲਓ ਸਤਲੁਜ ਤੇ ਚਨਾਬ, ਇਹ ਇਹਦੇ ਵਿਚਾਲੇ ਹੀ ਹੁੰਦਾ ਜ਼ਿਆਦਾ।
ਬਿਲਕੁਲ। ਹੂੰ ਹੂੰ
ਠੀਕ ਹੈ, ਥੋੜਾ ਜਿਹਾ ਏਰੀਆ ਹੋਰ ਵਧਵਾ ਕਰ ਲਓ।
ਜੀ।
ਤਾਂ ਗੱਲ ਇਹ ਆ ਕਿ ਸਭ ਇਹਨਾਂ ਨੇ ਇੱਕ ਕੈਪ ਨਿਰਧਾਰਿਤ ਕਰ ਦਿੱਤੀ। ਐਕਸਪੋਰਟਰ ਹੁਣ ਜਿਹੜੇ ਆ ਉਹ ਕੀ ਕਰਦੇ ਵਿਚਾਰੇ, ਉਹਨਾਂ ਨੇ ਆਪਣੇ ਹੱਥ ਪਿੱਛੇ ਖਿੱਚ ਲਏ, pakistan ਨੂੰ ਮੌਕਾ ਮਿਲਿਆ, ਉਹਨਾਂ ਨੇ ਚੌਕਾ ਠੋਕ ਦਿੱਤਾ।
ਜੀ।
ਤਾਂ ਸਿੱਧੇ ਤੌਰ ਤੇ ਕਹਿ ਲਓ ਕਿ ਨੁਕਸਾਨ ਸਾਡਾ ਹੋ ਰਿਹਾ ਤੇ ਦੂਸਰੇ ਪਾਸੇ ਨੁਕਸਾਨ ਜਿਹੜਾ ਕਿਸਾਨ ਦਾ ਹੋਏਗਾ, ਕਿਉਂਕਿ ਜਦੋਂ ਚੌਲ Export ਘੱਟ ਹੋਏਗਾ, ਜਾਂ ਤਾਂ ਤੁਸੀਂ ਇੱਥੇ ਜੋ ਕੰਜ਼ਿਊਮ ਕਰਦੇ ਹੋ ਚੌਲ, ਜਾਂ ਸਰਕਾਰ ਜੇ ਭੰਡਾਰਨ ਕਰੇ, ਖੁਦ ਖਰੀਦੇ, ਖੁਦ ਇਹ ਖਰੀਦਦੇ ਨਹੀਂ basmati, ਪ੍ਰਾਈਵੇਟ ਖਰੀਦਿਆ ਇਹਨਾਂ ਨੇ।
ਜੀ। ਜੀ। ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਮਾਫ ਕਰਨਾ, ਮੈਂ ਇੰਨਾ ਕੱਟੜ ਨਹੀਂ ਆ, ਪਰ ਕੁਝ ਮਾਮਲਿਆਂ 'ਚ ਇਦਾਂ ਲੱਗਦਾ ਕਿ narendra modi ਹੋਰੀ ਪੰਜਾਬ ਨਾਲ ਖਿਝ ਕੱਢ ਰਹੇ ਆਪਣੀ, ਬਦਲਾ ਲੈ ਰਹੇ ਗਿਣ ਗਿਣ ਕੇ, ਕਿਉਂਕਿ ਜਿੰਨਾ ਇੰਡੀਆ ਦਾ ਐਕਸਪੋਰਟ ਹੈ, basmati ਚੌਲ ਹੈ ਜਿਹੜਾ, ਉਹ ਬਾਈ ਜਿੰਨਾ ਐਕਸਪੋਰਟ ਕਰਦੇ ਆ, ਇਹਦਾ ਵੀ ਇੱਕ ਡਾਟਾ ਹੈਗਾ, ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਇੰਡੀਆ ਨੇ ਵੀਹ ਸੌ ਤੇਈ ਦੀ ਅਪ੍ਰੈਲ ਤੋਂ ਮਾਰਚ ਚੌਵੀ ਤੱਕ ਸੌ ਦੇਸ਼ਾਂ ਨੂੰ ਐਕਸਪੋਰਟ ਕੀਤਾ, ਉਹ ਹੈਗਾ ਬਵੰਜਾ ਲੱਖ ਬਿਆਲੀ ਹਜ਼ਾਰ ਪੰਜ ਸੌ ਗਿਆਰਾਂ ਮੀਟਰਿਕ ਟਨ।
ਹੂੰ ਬਿਲਕੁਲ। ਜੀ। ਹੂੰ ਜੀ। ਹੂੰ ਜੀ ਜੀ। ਜੀ।
ਠੀਕ ਹੈ ਜੀ, ਜਿਹੜਾ ਕਿ ਇਹ ਬਾਈ ਤੇਈ ਦੇ ਮੁਕਾਬਲੇ ਛੇ ਲੱਖ ਇਕਿਆਸੀ ਹਜ਼ਾਰ ਸੱਤ ਸੌ ਉਣੰਜਾ ਮੀਟਰਿਕ ਟਨ ਸੀ। ਹੁਣ ਇਹ ਜਿਹੜਾ ਐਕਸਪੋਰਟ ਹੈ ਨਾ, ਇਹਦਾ ਪੰਜਾਹ ਫੀਸਦ ਤੇ ਸਿਰਫ ਇਸ ਖਿੱਤੇ 'ਚ ਜਾਂਦਾ ਹੈ, ਤੇ ਜਿਹੜਾ ਪੰਜਾਹ ਫੀਸਦ ਜਾਂਦਾ ਉਹਦਾ ਵੀ ਪੰਜਾਹ ਫੀਸਦ ਕੱਲਾ ਮਾਝਾ ਬੀਜਦਾ ਹੈ basmati ਨੂੰ।
ਏਰੀਏ 'ਚੋਂ ਹੀ ਹੈ, ਬਿਲਕੁਲ। ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਕਿ ਸਿੱਧੇ ਤੌਰ ਤੇ ਇਹਦਾ ਜਿਹੜਾ ਘਾਟਾ ਪੈ ਰਿਹਾ ਉਹ ਸਾਨੂੰ ਪੈ ਰਿਹਾ, ਯਾਨੀ ਜਿੰਨੇ ਮਿਲੀਅਨ ਦਾ ਇਹ ਵਪਾਰ ਸੀਗਾ, ਬਿਲੀਅਨ ਦਾ ਵਪਾਰ ਸੀਗਾ, ਉਹਦੇ ਵਿੱਚ ਸਾਡਾ ਘਾਟਾ ਹੋ ਰਿਹਾ।
ਜੀ। ਹੂੰ ਜੀ।
ਪਰ ਹੁਣ ਗੱਲ ਇਹ ਹੈ ਕਿ ਕਿਹੜਾ ਇੱਥੇ ਅੱਗੇ ਲੱਗ ਕੇ ਜਾ ਕੇ ਇਹਨਾਂ ਚੀਜ਼ਾਂ ਤੇ ਆਵਾਜ਼ ਬੁਲੰਦ ਕਰੇ।
ਹੂੰ
ਸੋ ਸਾਡੇ ਐਕਸਪੋਰਟਰ ਹੈਗੇ ਨੇ ਵਿਚਾਰੇ, ਉਹ ਰੋ ਪਿੱਟ ਕੇ ਬੈਠ ਜਾਣਗੇ। ਜਦੋਂ ਹੁਣ ਇੱਥੇ ਬਾਜ਼ਾਰ ਦੇ ਵਿੱਚ ਉਹ ਅਵੇਲੇਬਿਲਿਟੀ ਵਾਧੂ ਹੈ, ਉਹਦਾ ਐਕਸਪੋਰਟ ਹੈ ਨਹੀਂ, ਇਟ ਮੀਨ ਕਿ basmati ਦੀ ਢੇਰੀ ਜਿਹੜੀ ਹੈ ਉਹ ਐਤਕੀ ਵਿਚਾਰੀ ਰੁਦਨ ਜਿਹਾ ਕਰਦੀ ਨਜ਼ਰ ਆਏਗੀ, ਰੋਂਦੀ ਨਜ਼ਰ ਆਏਗੀ, ਕਿਉਂਕਿ ਜੇ ਐਕਸਪੋਰਟ ਖੁੱਲਦਾ, ਬਾਹਰ ਜਾਂਦਾ, ਤਾਂ ਇੱਥੇ ਮੰਗ ਵੱਧਦੀ, ਪ੍ਰਾਈਵੇਟ ਪਲੇਅਰ ਹੱਸ ਕੇ ਉਹਦਾ ਰੇਟ ਦਿੰਦਾ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਜੀ। ਹੂੰ ਜੀ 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 ਬਿਲਕੁਲ। ਵਰਿੰਦਰ ਜੀ ਕਹਿ ਰਹੇ ਨੇ ਕਿ ਨਰਮੇ ਦੇ ਬੀਜ ਤੇ ਹੋਣ ਵਾਲੀ ਸਪਰੇਅ ਬਹੁਤ ਮਾੜੀ ਆ ਰਹੀ ਹੈ। ਬਿਲਕੁਲ, ਆਪਣੇ ਤਾਂ ਇਹੀ ਚੀਜ਼ਾਂ ਆ ਰਹੀਆਂ ਨੇ, ਮਾੜਾ ਕੁਛ ਹੀ ਆ ਰਿਹਾ ਜੀ ਬਸ।
ਸਾਰੇ ਪਾਸੇ ਜੀ ਹੁਣ ਬੀਜ ਦੇ ਸੈਂਪਲ ਹੀ ਫੇਲ ਹੋ ਗਏ, ਨਰਮੇ ਦੇ ਬੀਜ ਦੇ ਸੈਂਪਲ ਹੀ ਫੇਲ ਹੋ ਗਏ, ਖੁੱਡੀਆਂ ਸਭ ਉਹ ਤੱਕ ਕੈਨੇਡਾ ਚਲੇ ਗਏ ਨੇ ਵਿਆਹ ਸ਼ਾਦੀ ਤੇ।
ਹੂੰ ਜੀ
ਹੁਣ ਕਿਹਨੂੰ ਜਾ ਕੇ ਰੋਈਏ ਬਾਈ, ਸਮਝ ਨਹੀਂ ਆ ਰਹੀ।
ਜੀ।